ਥਾਰ ਦੀ ਤਸਵੀਰ ਤੁਸੀਂ ਦੇਖ ਕੇ ਜਿੱਥੇ ਫੈਨਸ ਦੀ ਜਿਹੜੀ ਅੱਖਾਂ ਨੇ ਉਹ ਨਮ ਹੋ ਜਾਂਦੀਆਂ ਨੇ ਕਿ ਇਹ ਉਹੀ ਥਾਰ ਹੈ ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਉਨੱਤੀ ਮਈ ਨੂੰ ਜਿਹੜਾ ਘਰ ਤੋਂ ਸਵਾਰ ਹੁੰਦਾ ਹੈ। ਤੇ ਜਵਾਹਰਕੇ ਜਾ ਕੇ ਸਿੱਧੂ ਦੇ ਉੱਪਰ ਜਿਹੜਾ ਹੈ ਉਹ ਅਟੈਕ ਕੀਤਾ ਜਾਂਦਾ। ਤਾਂ ਤਸਵੀਰ ਉਸ ਥਾਰ ਦੀ ਹੈ, ਇਹ ਉਹੀ ਥਾਰ ਹੈ ਪੰਜ ਸਾਢੇ ਪੰਜ ਵਜੇ ਦੇ ਕਰੀਬ ਨਿਕਲਦੀ ਹੈ ਤੇ ਸਿੱਧੂ ਦੇ ਉੱਪਰ ਅਟੈਕ ਹੁੰਦਾ। ਪਹਿਲਾਂ ਗੋਲੀਆਂ ਦੇ ਨਿਸ਼ਾਨ ਦੇਖ ਸਕਦੇ ਹੋ ਵੀ ਕਿੰਨੀ ਬੇਰਹਿਮੀ ਦੇ ਨਾਲ ਸਿੱਧੂ ਮੂਸੇਵਾਲੇ ਦੇ ਉੱਪਰ ਅਟੈਕ ਕੀਤਾ ਜਾਂਦਾ ਹੈ। ਪਿੱਛੇ ਜਿਹੜੀਆਂ ਕਰੋਲਾ ਤੇ ਬਲੈਰੋ ਗੱਡੀਆਂ ਹੁੰਦੀਆਂ ਨੇ ਉਹ ਉਹ ਅਟੈਕ ਕਰਦੀਆਂ ਨੇ, ਪਰ ਸਿੱਧੂ ਜਵਾਬ ਵੀ ਦਿੰਦਾ ਹੈ। ਉਹਨਾਂ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ ਹੈ, ਉਹਨਾਂ ਵੱਲੋਂ ਜਿਹੜੇ ਏ ਕੇ ਸੰਤਾਲੀ ਤੋਂ ਲੈ ਕੇ ਹੋਰ ਵੀ ਹਥਿਆਰਾਂ ਦੇ ਨਾਲ ਜਿਹੜਾ ਹੈ ਕਹਿ ਸਕਦੇ ਹਾਂ ਵੀ ਗਿਣਤੀ ਵੱਧ ਹੋਣ ਦੇ ਕਾਰਨ ਜਿਹੜਾ ਅਟੈਕ ਕੀਤਾ ਜਾਂਦਾ। ਤਾਂ ਸਿੱਧੂ ਦੇ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P ਨਿਊਜ਼ ਤੇ ਮੈਂ ਪਰਮਦੀਪ ਰਾਣਾ। ਉਨੱਤੀ ਮਈ ਸਿੱਧੂ ਮੂਸੇਵਾਲੇ ਦੀ ਤੀਸਰੀ ਬਰਸੀ ਤੇ ਸਿੱਧੂ ਦੀ ਹਵੇਲੀ ਦੇ ਵਿੱਚ ਖੜੇ ਆ। ਅੱਜ ਉਹ ਥਾਰ ਦੀ ਤਸਵੀਰ ਤੁਸੀਂ ਦੇਖ ਕੇ ਜਿੱਥੇ ਫੈਨਸ ਦੀ ਜਿਹੜੀ ਅੱਖਾਂ ਨੇ ਉਹ ਨਮ ਹੋ ਜਾਂਦੀਆਂ ਨੇ ਕਿ ਇਹ ਉਹੀ ਥਾਰ ਹੈ ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਉਨੱਤੀ ਮਈ ਨੂੰ ਜਿਹੜਾ ਘਰ ਤੋਂ ਸਵਾਰ ਹੁੰਦਾ ਹੈ ਤੇ ਜਵਾਹਰਕੇ ਜਾ ਕੇ ਸਿੱਧੂ ਦੇ ਉੱਪਰ ਜਿਹੜਾ ਹੈ ਉਹ ਅਟੈਕ ਕੀਤਾ ਜਾਂਦਾ। ਤਾਂ ਤਸਵੀਰ ਉਸ ਥਾਰ ਦੀ ਹੈ, ਇਹ ਉਹੀ ਥਾਰ ਹੈ ਜਿਸ ਦੇ ਵਿੱਚ ਸਿੱਧੂ ਦੀ ਉਹ ਚੱਪਲ ਦੀ ਵੀਡੀਓ ਜਿਹੜੀ ਹੈ ਉਹ ਸਾਫ਼-ਸਾਫ਼ ਬਿਆਨ ਕਰਦੀ ਹੈ ਕਿ ਸਿੱਧੂ ਦਾ ਜਿਹੜਾ ਸਿੰਪਲਪਣ ਸੀ, ਜਿਹੜਾ ਸਾਦਾਪਣ ਸੀ, ਉਹ ਨਜ਼ਰ ਆਉਂਦਾ ਸੀ ਕਿ ਸਿੱਧੂ ਸਾਦੇ ਤਰੀਕੇ ਦੇ ਨਾਲ ਰਹਿੰਦਾ ਸੀ। ਤੇ ਇਹ ਇਹ ਤਸਵੀਰ ਇਹ ਵੀ ਬਿਆਨ ਕਰਦੀ ਹੈ ਕਿ ਸਿੱਧੂ ਨੇ ਕਦੇ ਵੀ ਆਪਣੇ ਉੱਤੇ ਫੇਮ ਨੂੰ ਹਾਵੀ ਨਹੀਂ ਹੋਣ ਦਿੱਤਾ। ਤਾਂ ਥਾਰ ਦੀ ਤਸਵੀਰ ਹੈ, ਇਹ ਥਾਰ ਹਵੇਲੀ ਦੇ ਵਿੱਚੋਂ ਪੰਜ ਸਾਢੇ ਪੰਜ ਵਜੇ ਦੇ ਕਰੀਬ ਨਿਕਲਦੀ ਹੈ ਤੇ ਸਿੱਧੂ ਦੇ ਉੱਪਰ ਅਟੈਕ ਹੁੰਦਾ। ਪਹਿਲਾਂ ਗੋਲੀਆਂ ਦੇ ਨਿਸ਼ਾਨ ਦੇਖ ਸਕਦੇ ਹੋ ਵੀ ਕਿੰਨੀ ਬੇਰਹਿਮੀ ਦੇ ਨਾਲ ਸਿੱਧੂ ਮੂਸੇਵਾਲੇ ਦੇ ਉੱਪਰ ਅਟੈਕ ਕੀਤਾ ਜਾਂਦਾ ਹੈ। ਇਹ ਥਾਰ ਹਵੇਲੀ ਦੇ ਵਿੱਚ ਮੌਜੂਦ ਹੈ ਤੇ ਅੱਜ ਕਹਿ ਸਕਦੇ ਹਾਂ ਵੀ ਉਨੱਤੀ ਮਈ ਸਿੱਧੂ ਦੀ ਤੀਸਰੀ ਬਰਸੀ ਵਾਲੇ ਦਿਨ ਇਹ ਥਾਰ ਦੇਖ ਕੇ ਸਿੱਧੂ ਦਾ ਜਿਹੜੇ ਜਿੰਨੇ ਵੀ ਫੈਨ ਨੇ ਉਹ ਭਾਵੁਕ ਵੀ ਹੁੰਦੇ ਨੇ, ਕਿਉਂਕਿ ਕਿਤੇ ਨਾ ਕਿਤੇ ਕਹਿ ਸਕਦੇ ਵੀ ਉਹ ਮਨਹੂਸ ਦਿਨ ਸੀ ਜਿਸ ਦਿਨ ਸਿੱਧੂ ਮੂਸੇਵਾਲਾ ਆਪਣੀ ਇਸ ਥਾਰ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਬੈਠ ਕੇ ਜਿਹੜਾ ਉਹ ਜਵਾਹਰਕੇ ਪਹੁੰਚਦਾ ਤੇ ਉਸ ਦੇ ਉੱਪਰ ਪਿੱਛੇ ਜਿਹੜੀਆਂ ਕਰੋਲਾ ਤੇ ਬਲੈਰੋ ਗੱਡੀਆਂ ਹੁੰਦੀਆਂ ਨੇ ਉਹ ਉਹ ਅਟੈਕ ਕਰਦੀਆਂ ਨੇ, ਪਰ ਸਿੱਧੂ ਜਵਾਬ ਵੀ ਦਿੰਦਾ ਹੈ। ਪਰ ਸਿੱਧੂ ਦੇ ਵੱਲੋਂ ਜਿਹੜੀ ਫਾਇਰ ਕੀਤੇ ਜਾਂਦੇ ਆ ਉਹ ਕਿਤੇ ਨਾ ਕਿਤੇ ਅੱਧੂ ਮਤਲਬ ਕਹਿ ਸਕਦੇ ਹਾਂ ਵੀ ਉਹ ਕਾਮਯਾਬ ਨਹੀਂ ਹੁੰਦੇ ਫਾਇਰ, ਪਰ ਜਿਹੜੇ ਜ- ਅ, ਉਹਨਾਂ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ ਹੈ, ਉਹਨਾਂ ਵੱਲੋਂ ਅ, ਜਿਹੜੇ A K ਸੰਤਾਲੀ ਤੋਂ ਲੈ ਕੇ ਹੋਰ ਵੀ ਹਥਿਆਰਾਂ ਦੇ ਨਾਲ ਜਿਹੜਾ ਹੈ ਅ, ਕਹਿ ਸਕਦੇ ਹਾਂ ਵੀ ਗਿਣਤੀ ਵੱਧ ਹੋਣ ਦੇ ਕਾਰਨ ਜਿਹੜਾ ਅਟੈਕ ਕੀਤਾ ਜਾਂਦਾ। ਤਾਂ ਸਿੱਧੂ ਦੇ ਅ, ਇਸ ਥਾਰ ਦੇ ਉੱਪਰ ਗੋਲੀਆਂ ਦੇ ਨਿਸ਼ਾਨ ਬਿਆਨ ਕਰਦੇ ਆ ਵੀ ਕਿੰਨੇ ਬੇਰਹਿਮੀ ਦੇ ਨਾਲ ਜਿਹੜਾ ਅਟੈਕ ਕੀਤਾ ਗਿਆ। ਤੇ ਇਸ ਗੱਡੀ ਦੇ ਵਿੱਚ ਸਿਰਫ ਸਿੱਧੂ ਕੋਲ ਹੀ ਹਥਿਆਰ ਸੀਗਾ, ਸਿੱਧੂ ਕੋਲ ਹੀ ਵੈਪਨ ਸੀ, ਪਰ ਜਿਹੜੇ ਸਿੱਧੂ ਦੇ ਸਾਥੀ ਸੀਗੇ, ਅ, ਇੱਕ ਸਾਥੀ ਜਿਹੜਾ ਗੁਰਵਿੰਦਰ ਤੇ ਇੱਕ ਅ, ਗੁਰਪ੍ਰੀਤ ਜਿਹੜੇ ਅੰਦਰ ਬੈਠੇ ਸੀਗੇ, ਉਹ ਨਾਲ ਸੀ, ਮੌਜੂਦ ਸੀਗੇ। ਤੇ ਇਹ ਥਾਰ ਹਵੇਲੀ ਦੇ ਵਿੱਚੋਂ ਸਵਾ ਪੰਜ ਵਜੇ ਦੇ ਕਰੀਬ ਜਿਹੜੀ ਆ ਬਾਹਰ ਨਿਕਲਦੀ ਹੈ। ਤੇ ਅੱਜ ਇਹ ਥਾਰ ਨੂੰ ਕਹਿ ਸਕਦੇ ਆ ਵੀ ਤਿੰਨ ਸਾਲ, ਤੀਸਰੀ ਬਰਸੀ ਅੱਜ ਸਿੱਧੂ ਮੂਸੇ ਵਾਲੇ ਦੀ, ਤਾਂ ਫੈਨਸ ਦੀਆਂ ਜਿਹੜੀਆਂ ਅੱਖਾਂ ਨਮ ਨੇ। ਇਹ ਉਹੀ ਅ, ਥਾਰ ਹੈ ਜਿੱਥੇ ਸਿੱਧੂ ਦੀ ਚੱਪਲ ਜਿਹੜੀ ਹੈ ਉਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਸੀ ਕਿ ਸਿੱਧੂ ਬੜੇ ਸਿੰਪਲ ਤਰੀਕੇ ਦੇ ਨਾਲ ਰਹਿੰਦਾ ਸੀ, ਪਰ ਅੱਜ ਹਰ ਇੱਕ ਅੱਖ ਇਸ ਕਰਕੇ ਵੀ ਨਮ ਹੈ ਕਿ ਸਿੱਧੂ ਨੂੰ ਇਨਸਾਫ ਨਹੀਂ ਮਿਲਿਆ, ਸਿੱਧੂ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਉਹ ਹਵੇਲੀ ਕਿਤੇ ਨਾ ਕਿਤੇ ਛੋਟੇ ਸ਼ੁਭ ਦੇ ਆਉਣ ਦੇ ਨਾਲ ਕਿਲਕਾਰੀਆਂ ਨਾਲ ਗੂੰਜ ਤਾਂ ਉੱਠੀ, ਪਰ ਜਿਹੜੀ ਇਨਸਾਫ ਦੀ ਮੰਗ ਹੈ ਉਹ ਸਿੱਧੂ ਮੂਸੇਵਾਲੇ ਦਾ ਪਰਿਵਾਰ ਲਗਾਤਾਰ ਕਰ ਰਿਹਾ। ਤਾਂ ਇਸ ਥਾਰ ਨੂੰ ਬੜਾ ਸਾਂਭ ਸੰਭਾਲ ਕੇ ਹਵੇਲੀ ਦੇ ਵਿੱਚ ਰੱਖਿਆ ਗਿਆ। ਜਿੰਨੇ ਵੀ ਫੈਨ ਸਿੱਧੂ ਦੇ ਹਵੇਲੀ ਦੇ ਵਿੱਚ ਆਉਂਦੇ ਨੇ, ਉਹ ਦੇਖਦੇ ਨੇ ਥਾਰ ਨੂੰ ਤੇ ਅ, ਮਾਯੂਸ ਵੀ ਹੁੰਦੇ ਨੇ ਕਿ ਅ, ਕਿਸੇ ਸਮੇਂ ਸਿੱਧੂ ਮੂਸੇਵਾਲਾ ਇਸ ਥਾਰ ਦੇ ਵਿੱਚ ਬੈਠ ਕੇ ਆਪਣੇ ਫੈਨਸ ਨਾਲ ਫੋਟੋ ਖਿਚਵਾਉਂਦਾ ਹੁੰਦਾ ਸੀ। ਅਕਸਰ ਸਿੱਧੂ ਦੀਆਂ ਫੋਟੋ ਖਿਚਵਾਉਣ ਵਾਲੀਆਂ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹਿੰਦੀਆਂ ਸੀ, ਪਰ ਅੱਜ ਇਹ ਥਾਰ ਹਵੇਲੀ ਦੇ ਵਿੱਚ ਤਾਂ ਮੌਜੂਦ ਹੈ, ਪਰ ਸਿੱਧੂ ਮੂਸੇਵਾਲਾ ਸਰੀਰਕ ਤੌਰ ਤੇ ਅ, ਕਹਿ ਸਕਦੇ ਹਾਂ ਵੀ ਅ, ਸਾਡੇ ਵਿੱਚ ਨਹੀਂ, ਪਰ ਦਿਲਾਂ ਦੇ ਵਿੱਚ ਹਮੇਸ਼ਾ ਸਿੱਧੂ ਰਾਜ ਕਰਦਾ। ਆ ਦੇਖ ਸਕਦੇ ਹੋ ਪਿੱਛੋਂ ਜਿਹੜਾ ਪਹਿਲਾ ਫਾਇਰ ਜਿਹੜਾ ਅ, ਦੋਸ਼ੀਆਂ ਵੱਲੋਂ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਆ ਗੱਡੀ ਬੈਲੈਂਸ ਤੋਂ ਬਾਹਰ ਹੋ ਜਾਂਦੀ ਹੈ। ਤਾਂ ਥਾਰ ਦੀ ਤਸਵੀਰ ਬਿਆਨ ਕਰਦੀ ਆ। ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਬੇਰਹਿਮੀ ਨਾਲ ਜਿਹੜਾ ਗੋਲੀਆਂ ਦੇ ਵਾਰ ਜਿਹੜੇ ਨੇ ਉਹ ਅ, ਥਾਰ ਦੇ ਉੱਪਰ ਕੀਤੇ ਗਏ ਨੇ। ਪਰ ਅ, ਪਰਿਵਾਰ ਵੱਲੋਂ ਇਸ ਥਾਰ ਨੂੰ ਇਸ ਕਰਕੇ ਜਿਹੜਾ ਹਵੇਲੀ ਦੇ ਵਿੱਚ ਅ, ਖੜਾ ਕੀਤਾ ਗਿਆ ਕਿ ਜਿੰਨੇ ਵੀ ਸਿੱਧੂ ਦੇ ਚਾਹਣ ਵਾਲੇ ਨੇ ਉਹ ਹਵੇਲੀ ਦੇ ਵਿੱਚ ਆਉਂਦੇ ਨੇ, ਦੇਖਦੇ ਨੇ ਥਾਰ ਨੂੰ ਤਾਂ ਸਮਝਦੇ ਨੇ ਕਿਸ ਤਰੀਕੇ ਦੇ ਨਾਲ ਕਾਨੂੰਨ ਵਿਵਸਥਾ ਜਿਹੜੀ ਪੰਜਾਬ ਦੀ ਹੈ, ਅ, ਦਿਨ ਦਿਹਾੜੇ ਅ, ਕਹਿ ਸਕਦੇ ਹਾਂ ਵੀ ਅ, ਸਿੱਧੂ ਮੂਸੇਵਾਲੇ ਦੇ ਉੱਪਰ ਹਮਲਾ ਹੁੰਦਾ ਹੈ। ਇਹ ਥਾਰ ਬਿਆਨ ਕਰਦੀ ਹੈ ਹਾਲਾਤ ਪੰਜਾਬ ਦੇ ਤੇ ਪੰਜਾਬ ਦੇ ਹਾਲਾਤਾਂ ਨੂੰ ਬਿਆਨ ਕਰਦੀ ਹੈ ਤਸਵੀਰ। ਕਿਤੇ ਨਾ ਕਿਤੇ ਸਿੱਧੂ ਦੇ ਫੈਨਸ ਨੂੰ ਅ, ਦੁੱਖ ਵੀ ਪਹੁੰਚਾਉਂਦੀ ਹੈ, ਕਿਉਂਕਿ ਇਸ ਥਾਰ ਨੂੰ ਦੇਖ ਕੇ ਅਕਸਰ ਅ, ਜਿਹੜੇ ਸਿੱਧੂ ਦੇ ਫੈਨ ਨੇ ਉਹ ਇੱਥੇ ਆ ਕੇ ਭਾਵੁਕ ਵੀ ਹੋ ਜਾਂਦੇ ਨੇ। ਭਾਵੁਕ ਸ਼ਬਦਾਂ ਦੇ ਵਿੱਚ ਇਹ ਵੀ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਹਾਲਾਤ ਸਹੀ ਨਹੀਂ ਤੇ ਅ, ਇੱਕ ਕਲਾਕਾਰ ਜਿਸ ਨੇ ਦੇਸ਼ਾਂ ਵਿਦੇਸ਼ਾਂ ਤੱਕ ਨਾਮ ਰੌਸ਼ਨ ਕੀਤਾ ਮਾਨਸਾ ਦਾ, ਮੂਸਾ ਦਾ, ਤੇ ਉਹ ਕਲਾਕਾਰ ਇੱਕੋ ਦਮ ਸਾਡੇ ਵਿੱਚੋਂ ਚਲਾ ਗਿਆ। ਕਿਤੇ ਨਾ ਕਿਤੇ ਕੁਝ ਨਲਾਇਕੀਆਂ ਰਹੀਆਂ, ਕਿਤੇ ਨਾ ਕਿਤੇ ਕੁਝ ਕਮਜ਼ੋਰੀਆਂ ਰਹੀਆਂ, ਅ, ਕਹਿ ਸਕਦੇ ਹਾਂ ਵੀ ਸਿਕਿਉਰਿਟੀ ਰੀਜ਼ਨ ਜੇ ਅ, ਜਿਨ ਜਿਸ ਤੋਂ ਬਾਅਦ ਜਿਹੜਾ ਪੂਰੇ ਮਾਨਸਾ ਸ਼ਹਿਰ ਦੇ ਵਿੱਚ ਅਲਰਟ ਤਾਂ ਕੀਤਾ ਗਿਆ, ਪਰ ਦੋਸ਼ੀਆਂ ਨੂੰ ਫੜਨ ਦੇ ਵਿੱਚ ਜਿਹੜਾ ਬਹੁਤ ਦੇਰ ਹੋਈ। ਤਾਂ ਇਹ ਥਾਰ ਦੀ ਤਸਵੀਰ ਹੈ, ਉਨੱਤੀ ਮਈ ਸਿੱਧੂ ਮੂਸੇਵਾਲੇ ਦੀ ਬਰਸੀ ਦਾ ਦਿਨ, ਤੇ ਇਹ ਥਾਰ ਬਿਆਨ ਕਰਦੀ ਹੈ ਕਿ ਸਿੱਧੂ ਮੂਸੇਵਾਲੇ ਦੇ ਜਿੰਨੇ ਵੀ ਚਾਹਣ ਵਾਲੇ ਨੇ ਉਹ ਹਵੇਲੀ ਦੇ ਵਿੱਚ ਆਉਂਦੇ ਨੇ, ਭਾਵੁਕ ਹੋ ਜਾਂਦੇ ਨੇ ਇਸ ਥਾਰ ਨੂੰ ਦੇਖ ਕੇ। ਅੱਜ ਤੁਸੀਂ ਵੀ ਇਹ ਤਸਵੀਰ ਦੇਖ ਕੇ ਸਮਝ ਸਕਦੇ ਹੋ ਕਿ ਕਿੰਨੀ ਅ, ਬੇਰਹਿਮੀ ਦੇ ਨਾਲ ਜਿਹੜਾ ਸਿੱਧੂ ਦੇ ਉੱਪਰ ਅਟੈਕ ਕੀਤਾ। ਇਹ ਉਹੀ ਕਲਾਕਾਰ ਜਿਸ ਨੇ ਦੇਸ਼ਾਂ ਵਿਦੇਸ਼ਾਂ ਤੱਕ ਨਾਮ ਰੌਸ਼ਨ ਕੀਤਾ ਮਾਨਸਾ ਦਾ, ਮੂਸਾ ਦਾ, ਤੇ ਬੁਲੰਦੀਆਂ ਨੂੰ ਛੂੰਦਾ, ਬਿਲ ਬੋਰਡ ਤੇ ਛਾਉਂਦਾ ਝੋਟਾ ਅੱਜ ਸਾਡੇ ਵਿਚਕਾਰ ਨਹੀਂ, ਪਰ ਸਿੱਧੂ ਨੂੰ ਚਾਹਣ ਵਾਲੇ ਉਸ ਨੂੰ ਹਮੇਸ਼ਾ ਜਿਉਂਦਾ ਜਾਗਦਾ ਰੱਖਦੇ ਨੇ। ਸਿਵਿਆਂ ਦੇ ਵਿੱਚੋਂ ਵੀ ਗੀਤ ਸਿੱਧੂ ਦੇ ਆਉਂਦੇ ਨੇ ਤੇ ਬਿਲ ਬੋਰਡ ਤੇ ਛਾ ਜਾਂਦੇ ਨੇ, ਕਿਉਂਕਿ ਉਸ ਦੀ ਕਲਮ ਹੀ ਇਸ ਤਰੀਕੇ ਦੀ ਸੀ, ਉਸ ਦਾ ਗਾਉਣਾ ਹੀ ਇਸ ਤਰੀਕੇ ਦਾ ਸੀ ਕਿ ਸਭ ਨੂੰ ਚੁੱਭਦਾ ਸੀ। ਅੱਜ ਉਹਨਾਂ ਲੋਕਾਂ ਦੇ ਮਨਾਂ ਦੇ ਜਿਹੜੇ ਵਹਿਮ ਸੀ ਉਹ ਕਿਤੇ ਨਾ ਕਿਤੇ ਨਿਕਲ ਗਏ, ਜਿਹੜੇ ਚਾਹੁੰਦੇ ਸੀ- ਅ, ਚਾਹੁੰਦੇ ਸੀ ਕਿ ਸਿੱਧੂ ਮੁੱਕ ਜਾਣਾ, ਪਰ ਸਿੱਧੂ ਉਸੇ ਤਰ੍ਹਾਂ ਬਰਕਰਾਰ ਹੈ। ਤੇ ਛੋਟੇ ਸ਼ੁਭ ਦੇ ਆਉਣ ਨਾਲ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਤਾਂ ਆਈ, ਪਰ ਇਨਸਾਫ ਦੀ ਮੰਗ ਹੈ ਜਿਹੜੀ ਉਹ ਪਰਿਵਾਰ ਲਗਾਤਾਰ ਕਰ ਰਿਹਾ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, F O P news, Mansa.